ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਪ੍ਰਸ਼ਾਸਨ ਦੇ ਆਦੇਸ਼ਾਂ ਦੀਆਂ ਕਿਸ ਪ੍ਰਕਾਰ ਸ਼ਰੇਆਮ ਮਾਈਨਿੰਗ ਮਾਫੀਆ ਵੱਲੋਂ ਕਿਸ ਪ੍ਰਕਾਰ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਉਸ ਦੀ ਅਸੀਂ ਅੱਜ ਗੱਲ ਕਰਾਂਗੇ, ਕਿਉਂਕਿ ਕਾਨਪੁਰ ਖੂਹੀ ਤੋਂ ਖੇੜਾ ਕਲਮੋੜ ਤੱਕ ਬੀਤੇ ਦਿਨ ਹੀ ਪ੍ਰਸ਼ਾਸਨ ਵੱਲੋਂ ਇੱਕ ਆਦੇਸ਼ ਜਾਰੀ ਕੀਤਾ ਗਿਆ ਸੀ ਕਿ ਇਸ ਮੁੱਖ ਮਾਰਗ ਉੱਤੇ ਦਿਨ ਦੇ ਸਮੇਂ ਓਵਰਲੋਡ ਟਿੱਪਰ ਨਹੀਂ ਚੱਲਣਗੇ, ਪਰ ਪ੍ਰਸ਼ਾਸਨ ਦੇ ਆਦੇਸ਼ਾਂ ਨੂੰ ਠੇਂਗੇ ਉੱਤੇ ਟੰਗ ਕੇ ਮਾਈਨਿੰਗ ਮਾਫੀਆ ਵੱਲੋਂ ਲਗਾਤਾਰ ਓਵਰਲੋਡ ਟਿੱਪਰ ਇਸ ਰਸਤੇ ਉੱਤੋਂ ਦਿਨ ਦੇ ਸਮੇਂ ਵੀ ਭੇਜੇ ਜਾ ਰਹੇ ਨੇ, ਜਿਸ ਦਾ ਰੋਸ ਸਥਾਨਕ ਵਸਨੀਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਪਿੰਡ ਦੇ ਲੋਕਾਂ ਨੇ ਖੱਡ ਦੇ ਪਾਣੀ ਨੂੰ ਪਿੰਡ ਦੇ ਵਿੱਚ ਆਉਣ ਤੋਂ ਰੋਕਣ ਦੇ ਲਈ ਪਿੰਡ ਭਨੂਆ ਵਿਖੇ ਡਰੇਨ ਮਹਿਕਮੇ ਦੀ ਮਦਦ ਦੇ ਨਾਲ ਮਿੱਟੀ ਦਾ ਬੰਨ ਲਗਾਇਆ ਗਿਆ ਸੀ। ਉੱਥੇ ਹੀ ਮਾਫੀਆ ਉਦੋਂ ਉਸ ਬੰਨ ਦੇ ਉੱਪਰੋਂ ਟਿੱਪਰ ਲੰਘਾ ਕੇ ਉਸ ਨੂੰ ਤੋੜਦਾ ਜਾ ਰਿਹਾ ਸੀ। ਪਿੰਡ ਵਾਸੀਆਂ ਨੇ ਰੋਸ ਦੇ ਵਿੱਚ ਆ ਕੇ ਸੜਕ ਉੱਤੇ ਜਾਮ ਲਗਾ ਦਿੱਤਾ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਿੰਨਾ ਸਮਾਂ ਬਰਸਾਤ ਦੇ ਮੀਂਹ ਚੱਲਦੇ ਹਨ, ਉਨਾ ਸਮੇਂ ਤੱਕ ਇਹਨਾਂ ਟਿੱਪਰਾਂ ਨੂੰ ਬੰਦ ਕੀਤਾ ਜਾਵੇ ਅਤੇ ਪਿੰਡ ਨੂੰ ਆਉਣ ਵਾਲੇ ਪਾਣੀ ਨੂੰ ਰੋਕਿਆ ਜਾਵੇ, ਕਿਉਂਕਿ ਪਾਣੀ ਅੱਧੇ ਪਿੰਡ ਦਾ ਨੁਕਸਾਨ ਕਰਦਾ ਹੈ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਇੱਕ ਲੈਟਰ ਵੀ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਲਿਖਿਆ ਗਿਆ ਸੀ ਕਿ ਦਿਨ ਦੇ ਸਮੇਂ ਟਿੱਪਰਾਂ ਦੀ No Entry ਇਸ ਰੋਡ ਉੱਤੇ ਹੋਵੇਗੀ, ਪਰ ਕਾਨੂੰਨ ਨੂੰ ਛਿੱਕੇ ਉੱਤੇ ਟੰਗ ਕੇ ਸ਼ਰੇਆਮ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਪਿੰਡ ਵਾਸੀਆਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਜੇਕਰ ਇਹ ਟ੍ਰੈਫਿਕ ਬੰਦ ਨਾ ਹੋਈ ਤਾਂ ਉਹ ਕਾਨਪੁਰ ਖੂਹੀ ਰੋਡ ਨੂੰ ਜਾਮ ਕਰ ਦੇਣਗੇ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। Punjab TV Prime ਦੇ ਲਈ ਕਾਨਪੁਰ ਖੂਹੀ ਤੋਂ ਅਜੇ ਸ਼ਰਮਾ ਦੇ ਨਾਲ ਕੇਰ ਸਿੰਘ ਧਾਰਨੀ ਦੀ ਰਿਪੋਰਟ।
ਹਾਂਜੀ, ਕਿਆ ਨਾਮ ਹੈ ਜੀ, ਕਿਆ ਸਮੱਸਿਆ ਹੈ ਤੁਹਾਡੀ?
ਮੇਰਾ ਨਾਮ ਜਸਵੰਤ ਸਿੰਘ ਹੈ, ਪਿੰਡ ਘਨੂਹਾਂ ਤੋਂ। ਤੇ ਸਮੱਸਿਆ ਸਾਡੀ ਇੱਦਾਂ ਨਾ ਵੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਨਾ ਅਸੀਂ ਨਰਕ ਭੋਗ ਰਹੇ ਹਾਂ, ਠੀਕ ਹੈ ਜੀ। ਸਰਕਾਰਾਂ ਨੂੰ ਵੀ ਗੁਹਾਰ ਲਾਈ, ਹਰੇਕ ਬੰਦੇ ਨਾਲ ਜਾ ਕੇ ਜਿੱਥੇ ਤੱਕ ਸਾਡੀ ਪਹੁੰਚਦੀ ਅਸੀਂ ਮਿਲੇ ਹਾਂ ਜੀ, ਵੀ ਚਲੋ ਕੁਛ ਨਾ ਕੁਛ ਇਲਾਕੇ ਦਾ ਸਾਡਾ ਹੱਲ ਹੋ ਜਾਵੇ ਜੀ। ਤੇ ਹੁਣ ਦਿਨ ਪਰ ਦਿਨ ਸਾਡਾ ਜਿਹੜਾ ਆਵਾਜਾਈ ਆ ਟਿੱਪਰਾਂ ਕਰਕੇ ਬਹੁਤ ਔਖਾ ਹੋਇਆ ਪਿਆ ਸਾਡਾ ਲੰਘਣਾ, ਆਉਣਾ ਜਾਣਾ, ਮਾਰਕੀਟ ਜਾਣਾ, ਕਿਤੇ ਵੀ ਜਾਣਾ ਜੀ। ਹੁਣ ਜੀ ਸਾਨੂੰ ਇੱਕ ਥੋੜ੍ਹਾ ਜਿਹਾ ਲੈਟਰ ਮਿਲਿਆ ਜੀ ਇਹ, ਠੀਕ ਹੈ ਜੀ। ਇਹਦੇ ਵਿੱਚ ਲਿਖਿਆ ਕਿ 26/8/2025 ਤੋਂ 27/10/2025 ਤੱਕ ਜਿਹੜੇ ਟਿੱਪਰ ਹੈ ਨਾ ਜੀ, ਪੂਰਨ ਤੌਰ 'ਤੇ ਇਹਦੀ ਪਾਬੰਦੀ ਰਹੇਗੀ। ਸਮਾਂ ਹੈਗਾ ਇਹ 'ਤੇ ਲਿਖਿਆ ਵਾ ਰਾਤ ਨੂੰ 10 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਜਿਹੜਾ ਇਹਦਾ ਸਮਾਂ ਚੱਲਣ ਦਾ ਹੈ, ਬਾਕੀ ਆਲ ਬੰਦ ਹੈ ਜੀ, ਓਵਰਲੋਡ ਦਾ ਬੰਦ ਹੈ। ਹੁਣ ਅੱਜ ਅਸੀਂ ਜਾਮ ਲਾਇਆ ਪਿੰਡ ਦੇ ਵਿੱਚ, ਦੇਖੋ ਕਿੰਨਾ ਓਵਰਲੋਡਿੰਗ ਇਹਨਾਂ ਨੇ ਮਾਲ ਲੱਦਿਆ ਹੋਇਆ। ਅਸੀਂ ਸਵੇਰੇ ਵੀ ਇਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈ ਵੀ ਜਿਹੜਾ ਸਮਾਂ ਹੈ ਤੇ ਇਹਨੂੰ ਪੂਰਨ ਤੌਰ 'ਤੇ ਦਿਨੇ ਬੰਦ ਰੱਖਣ ਦਾ ਸਾਨੂੰ ਲੈਟਰ ਮਿਲਿਆ ਹੋਇਆ ਵੀ ਤੁਸੀਂ ਉਹਦੇ ਉੱਤੇ ਚੱਲੋ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਹੁਣ ਅਸੀਂ ਇਹਦਾ ਚੌਂਕੀ ਵਾਲਿਆਂ ਨਾਲ ਵੀ ਵਾਰਤਾਲਾਪ ਕੀਤਾ ਵੀ ਸਾਡੇ ਇਹਦੀ ਬਾਰੇ ਸਾਡੀ ਸੁਣਵਾਈ ਕਰੋ ਜਾਂ ਕੋਈ ਬੋਰਡ ਲਾਓ ਵੀ No Entry ਹੈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਜੀ ਇਹਦਾ ਹਜੇ ਕੋਈ ਪੱਕਾ ਆਰਡਰ ਨਹੀਂ ਮਿਲਿਆ।
ਸਾਡਾ ਇਹ ਮੰਨਣਾ ਇਹ ਹੈ ਵੀ ਕਹਿਣਾ ਵੀ ਜਿਹੜਾ ਇਹ ਲੈਟਰ ਆਇਆ ਨਾ ਜੀ, ਇਹਦੇ ਉੱਤੇ ਬਕਾਇਦਾ ਪੱਕਾ ਲੈਟਰ ਆਇਆ ਜੀ। ਇਹ ਵੀ ਇਹ ਲੈਟਰ ਪ੍ਰਸ਼ਾਸਨ ਨੇ ਪਾਇਆ ਜਾਂ ਇਹ ਗਲਤ ਹੈ, ਠੀਕ ਹੈ ਜੀ, ਜਿਹਦੇ ਉੱਤੇ ਕੋਈ ਹੁਣ ਤੱਕ ਕਾਰਵਾਈ ਨਹੀਂ ਹੋ ਰਹੀ ਹੈ। ਤਾਂ ਕਰਕੇ ਅਸੀਂ ਜਾਮ ਲਾਤਾ। ਅੱਗੇ ਵੀ ਅਸੀਂ ਜਾਮ ਇਹ ਲਾਵਾਂਗੇ ਪੱਕਾ 10 ਵਜੇ ਤੋਂ ਰਾਤ ਤੋਂ ਸਵੇਰੇ 6 ਵਜੇ, 6 ਵਜੇ ਤੋਂ ਬਾਅਦ ਅਸੀਂ ਟਿੱਪਰ ਨਹੀਂ ਚੱਲਣ ਦੇਵਾਂਗੇ। ਜਾਂ ਤਾਂ ਸਾਨੂੰ ਆ ਕੇ ਦੱਸ ਦੇਣ ਵੀ ਹਾਂ ਵੀ ਪੱਕਾ ਇਹ ਲੈਟਰ ਕਿਹਨੇ ਕੱਢਿਆ ਹੋਇਆ, ਪ੍ਰਸ਼ਾਸਨ ਨੇ ਕੱਢਿਆ ਜਾਂ ਕਿੱਥੋਂ ਵੀ ਨਿਕਲਿਆ ਹੈਗਾ। ਸਾਡੀ ਕੋਈ ਸੁਣਾਈ ਨਹੀਂ ਹੋ ਰਿਹਾ। ਕੰਮ ਇਹ police ਪ੍ਰਸ਼ਾਸਨ ਦਾ, police ਪ੍ਰਸ਼ਾਸਨ ਕਹਿ ਰਹੀ ਹੈ ਕਿ ਸਾਡੇ ਕੋਲ ਕੋਈ ਲੈਟਰ ਨਹੀਂ ਆਇਆ, ਇਸ ਕਰਕੇ ਉਹ ਕਾਰਵਾਈ ਨਹੀਂ ਕਰ ਰਹੇ ਆ। ਤਾਂ ਕਰਕੇ ਸਾਡੇ ਹੜ੍ਹਾਂ ਕਰਕੇ, ਇਹਨਾਂ ਕਰਕੇ ਸਾਡਾ ਕਾਫੀ ਪਿੰਡ ਦਾ ਅੱਜ ਨੁਕਸਾਨ ਹੋਇਆ ਹੈ। ਹੁਣ ਅਸੀਂ ਫੇਰ ਮਿੱਟੀ ਲਾਈ ਆ, ਵੱਟਾਂ ਲਾਈਆਂ, ਤੁਹਾਡੇ ਸਾਹਮਣੇ ਦੇਖ ਸਕਦੇ ਆ, ਪਰ ਇਹ ਮਿੱਟੀ ਇਹਨਾਂ ਕਰਕੇ ਆਹ ਦੇਖ ਲਓ, ਬਾਕੀ ਲੋਕ ਕਿੰਨੇ ਪਰੇਸ਼ਾਨ ਹੋ ਰਹੇ ਆ। ਇੱਥੋਂ ਲੰਘਣਾ ਵੜਨਾ ਬਹੁਤ ਮੁਸ਼ਕਲ ਹੋ ਗਿਆ ਸਾਡਾ। ਅੱਜ ਸਵੇਰ ਦੇ ਲੱਗੇ ਹੋਇਆ ਪ੍ਰਸ਼ਾਸਨ, ਡਰੇਨ ਮਹਿਕਮਾ ਆਇਆ ਸੀਗਾ, ਜਿਹਦੇ ਕਰਕੇ ਅਸੀਂ ਵੱਟਾਂ ਲਵਾਈਆਂ। ਸਾਡੇ ਖੇਤ ਕੱਲੇ ਕੱਲੇ ਬੰਦੇ ਦਾ ਲੱਖ ਲੱਖ, ਡੇਢ ਡੇਢ ਲੱਖ ਰੁਪਏ ਦਾ ਸਾਡਾ ਨੁਕਸਾਨ ਅੱਜ ਦਾ ਹੈ ਜੀ। ਹਰੇਕ ਸਾਲ ਸਾਡੇ ਨਾਲ ਹੀ ਹੁੰਦਾ ਹੈ। ਤੇ ਤੁਸੀਂ ਹੁਣ ਦੇਖ ਲਓ, 1 ਮਿੰਟ ਵੀ ਆ ਟਿੱਪਰ ਨਹੀਂ ਬੰਦ ਹੋ ਰਹੇ, ਸਾਨੂੰ ਕੰਮ ਕਰਨਾ ਵੀ ਬਹੁਤ ਔਖਾ ਕੀਤਾ ਗਿਆ। ਠੀਕ ਹੈ, ਸਾਡੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ, ਜਾਂ ਤਾਂ ਸਾਡਾ ਸਾਥ ਦਿਓ, ਨਹੀਂ ਤਾਂ ਮਜਬੂਰ ਹੋ ਕੇ ਅਸੀਂ ਸਾਰਾ ਪਿੰਡ ਸੜਕ ਦੇ ਉੱਤੇ ਬਹਿ ਜਾਂਗੇ ਤੇ ਪੂਰਨ ਤੌਰ 'ਤੇ ਅਸੀਂ ਪੱਕਾ ਰੋਡ ਜਾਮ ਕਰ ਦਾਂਗੇ ਜੀ। ਸਾਡੀ ਆਹੀ ਗੁਜ਼ਾਰਿਸ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿਆ ਨਾਮ ਹੈ ਜੀ, ਕਿਹੜਾ ਪਿੰਡ ਹੈ ਤੁਹਾਡਾ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਭਾਈ, ਮੇਰਾ ਪਿੰਡ ਹੈਗਾ ਸਮੁੰਦੜੀਆਂ, ਸਰਜੀਤ ਸਿੰਘ ਮੇਰਾ ਨਾਮ ਹੈ।
ਕਿੱਥੋਂ ਆਏ ਜੀ ਤੁਸੀਂ ਹੁਣ?
ਮੈਂ ਕਾਨਪੁਰ ਖੂਹੀ ਤੋਂ ਆਇਆ ਜੀ।
ਰੋਡ ਇਹ ਜਿਹੜਾ ਹੈ, ਤੁਹਾਡਾ ਰੋਡ ਹੈ, ਕਿਹੋ ਜਿਹਾ ਹੈ?
ਇਹ ਰੋਡ ਦੀ ਇੰਨੀ ਹਾਲਤ ਖਰਾਬ ਹੈ, ਜੇ ਆਪਾਂ ਵਧੀਆ ਕੱਪੜੇ ਪਾ ਕੇ ਜਾਏ ਮੁੜ ਕੇ ਧੋਣ ਵਾਲੇ ਹੋ ਜਾਂਦੇ ਜੀ ਉਹ। ਅਸੀਂ ਰਾਹ 'ਚ ਕਦੇ ਡਿੱਗ ਵੀ ਸਕਦੇ ਹਾਂ।
ਕਾਰਨ? ਕਾਰਨ?
ਕਾਰਨ ਹੈ ਪ੍ਰਸ਼ਾਸਨ ਦੀ ਮਿਹਰਬਾਨੀ ਸਾਰੀ।
ਕਿੱਦਾਂ ਵੇ?
ਕਿਉਂ ਇਹ ਰੋਡ ਨੂੰ ਬਣੇ ਨੂੰ 10 ਸਾਲ ਹੋ ਗਏ ਜੀ। ਉਹ ਤੋਂ ਬਾਅਦ ਜੋ ਮਾਈਨਿੰਗ ਦਾ ਹੈ, ਮਾਈਨਿੰਗ ਵਾਲਿਆਂ ਨੇ ਸੱਤਿਆਨਾਸ਼ ਕੀਤਾ ਰੋਡ ਦਾ।
ਠੀਕ ਹੈ ਜੀ।
ਆਹ 26 ਤਰੀਕ ਨੂੰ ਇੱਥੇ ਆਏ, ਰੋਡ ਬੰਦ ਕੀਤਾ। ਉਹ ਤੋਂ ਬਾਅਦ ਫਿਰ ਵੀ ਗੱਡੀਆਂ ਬੰਦ ਨਹੀਂ ਹੋਈਆਂ। ਰੋਡ ਗੱਡੀਆਂ ਦਿਨ ਰਾਤ ਚੱਲਦੇ, 250-250 ਇੱਕ ਘੰਟੇ ਦੀ ਗੱਡੀ ਲੰਘਦੀ ਹੈ। ਸਾਡੇ ਇੱਕ ਭਨੂਹਾਂ ਦੇ ਫੌਜੀ ਸਾਹਿਬ ਹੈ, ਉਹਨੇ ਵੀਡੀਓ ਬਣਾਈ, ਅੱਗੇ ਸ਼ੇਅਰ ਵੀ ਕੀਤੀ, ਲੇਕਿਨ ਪ੍ਰਸ਼ਾਸਨ ਕੋਈ ਵੀ ਹੱਲ ਨਹੀਂ ਕਰ ਰਿਹਾ। ਸਾਡਾ ਪਹਿਲਾਂ ਇੱਕ ਜਨਾਨੀ ਦਾ ਦੋ ਹੀ ਲੱਤਾਂ ਟੁੱਟ ਗਈਆਂ, ਇੱਕ ਦਿਨ ਪਹਿਲਾਂ ਇੱਕ ਮੁੰਡੇ ਦੀ ਲੱਤ ਟੁੱਟ ਗਈ। ਪ੍ਰਸ਼ਾਸਨ ਜਾਂ ਕੋਈ ਵੀ ਸਾਡਾ ਅਧਿਕਾਰੀ ਆ ਕੇ ਸਾਡੀ ਸਾਰ ਨਹੀਂ ਲੈ ਰਿਹਾ ਕੋਈ ਵੀ।
ਕਿਆ ਮੰਗ ਕਰਦੇ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਸਰਕਾਰ ਨੂੰ ਕਿ ਸਾਡਾ ਵੀ ਧਿਆਨ ਰੱਖਿਆ ਜਾਵੇ, ਦੂਆ ਲੋਕਾਂ ਦੀ ਜੋ ਮੁਸ਼ਕਲ ਉਹਨਾਂ ਨੂੰ ਹੱਲ ਕੀਤਾ ਜਾਵੇ। ਜੇ ਰੋਡ ਹੈ, ਟਿੱਪਰਾਂ ਵਾਸਤੇ ਰੋਡ ਨਹੀਂ ਹੈ, ਇਹ ਜਿਹੜਾ ਰੋਡ ਹੈ ਇਹ ਲੋਕਾਂ ਦੀ ਜਰਨਲ ਵਾਸਤੇ ਹੈ। ਇਹ ਲਿੰਕ ਰੋਡ ਹੈ, ਨਾ ਕਿ ਹੈਵੀ ਡਿਊਟੀ ਰੋਡ ਹੈ। ਇਹ ਹੈਵੀ ਡਿਊਟੀ ਵਰਤਦਾ ਇੱਕ ਬੰਦਾ ਪੈਸੇ ਕਮਾਉਂਦਾ, ਬਾਕੀ ਲੋਕੀ ਜੋ ਪਿੰਡਾਂ ਦੇ ਉਹ ਪਰੇਸ਼ਾਨ ਹੋ ਰਹੇ ਆ। ਇੱਕ ਰਿਕਸ਼ੇ ਵਾਲਾ ਪੈਸੇ ਕਮਾਉਂਦਾ, ਬਾਕੀ ਤਾਂ ਦੁਨੀਆ ਸਾਰੀ ਪਰੇਸ਼ਾਨ ਹੋ ਰਹੀ ਨਾ।
ਹੁਣ ਸਮਾਂ ਕਿੰਨਾ ਹੋ ਗਿਆ ਜੀ?
ਕਾਹਨੂੰ ਜੀ?
ਟਾਈਮ ਕਿੰਨਾ ਹੋ ਗਿਆ ਜੀ?
ਹੁਣ ਟਾਈਮ ਹੋ ਗਿਆ 7:20।
7:20 ਹੋ ਗਏ ਜੀ, ਜਿੱਥੇ ਕਿ ਜੇਕਰ ਦੇਖਿਆ ਜਾਵੇ ਤਾਂ ਪ੍ਰਸ਼ਾਸਨ ਦੇ ਵੱਲੋਂ ਇੱਕ ਆਰਡਰ ਜਾਰੀ ਕੀਤੇ ਦਾ ਕਿ 26 ਤਰੀਕ ਨੂੰ ਜਿਹੜਾ ਕਿ ਇੱਥੇ ਰਾਤ ਦਿਨ ਵੇਲੇ ਜਿਹੜਾ ਹੈ ਉਹ No Entry ਹੋਵੇਗੀ ਟਿੱਪਰਾਂ ਦੀ, ਤੇ ਉਹ ਜਿਹੜੀ ਹੈ ਉਹ No Entry ਤੁਹਾਨੂੰ ਕਿਤੇ ਦਿਖੀ ਹੈ ਜਾਂ ਨਹੀਂ?
ਹਾਂਜੀ ਹਾਂਜੀ, ਬਿਲਕੁਲ ਕੋਈ No Entry. 26 ਤਰੀਕ ਨੂੰ ਸਾਨੂੰ ਹੀ ਪਤਾ, ਪਰ ਇੱਥੇ ਆਏ ਸੀ ਪੱਤਰਕਾਰ, ਸਾਰਾ ਹੋਇਆ ਵੀ 10 ਤੇ ਲੱਗਾ 6 ਤੱਕ ਉਹ ਰੋਡ ਹੋਊਗਾ, ਬੰਦ ਹੋਊਗਾ, ਲੇਕਿਨ ਇੱਥੇ ਕੁਛ ਨਹੀਂ ਹੋ ਰਿਹਾ ਜੀ। ਜੋ ਪ੍ਰਸ਼ਾਸਨ ਦੀ ਮਿਲੀ ਜੁਲੀ ਭਗਤ ਨਾਲ ਸਭ ਹੋ ਰਿਹਾ। ਸਾਡੇ ਫੌਜੀ ਸਾਹਿਬ ਨੇ ਵੀਡੀਓ ਬਣਾਈ, 250 ਗੱਡੀ ਇੱਕ ਘੰਟੇ ਦੀ, ਇੱਕ ਘੰਟੇ 250 ਗੱਡੀ ਲੰਘੀ ਜੀ। ਤੁਸੀਂ ਦਿਨ 'ਚ ਦੱਸੋ ਕਿੰਨੀਆਂ ਗੱਡੀਆਂ ਲੰਘ, 24 ਘੰਟੇ ਕਿੰਨੀਆਂ ਗੱਡੀਆਂ ਹੋਈਆਂ।